ਜਦੋਂ ਵੀ ਆਪਾਂ ਘਰ ਵਿੱਚ paneer butter masala ਬਣਾਉਂਦੇ ਆ ਨਾ, ਤੇ ਉਹਦੇ ਵਿੱਚੋਂ ਨਾ ਰੈਸਟੋਰੈਂਟ ਵਰਗਾ ਕਰੀਮੀ ਸਵਾਦ ਨਹੀਂ ਆ ਪਾਉਂਦਾ। ਤੇ ਕਰੀਮੀ ਕਰੀਮੀ ਟੇਸਟ ਵਾਲਾ ਵਧੀਆ ਜਿਹਾ paneer butter masala ਅੱਜ ਆਪਾਂ ਘਰ ਵਿੱਚ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ Punjabi Veg Masala ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। Paneer butter masala ਬਣਾਉਣ ਵਾਸਤੇ ਨਾ ਆਪਾਂ ਇੱਕ ਕੜਾਈ ਦੇ ਵਿੱਚ ਇੱਕ ਵੱਡਾ ਚਮਚ ਕੁਕਿੰਗ ਆਇਲ ਪਾ ਕੇ ਆਇਲ ਨੂੰ ਗਰਮ ਕਰ ਲਵਾਂਗੇ। ਜਦੋਂ ਆਇਲ ਥੋੜਾ ਜਿਹਾ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 4 ਸਾਬਤ ਲਾਲ ਮਿਰਚਾਂ ਤੇ ਮਿਰਚਾਂ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ ਦੋ ਵੱਡੇ ਸਾਈਜ਼ ਦੇ ਪਿਆਜ਼। ਤੇ ਹੁਣ ਇਹਨਾਂ ਨੂੰ ਨਾ ਪਿਆਜ਼ਾਂ ਨੂੰ ਆਇਲ ਦੇ ਵਿੱਚ ਮਿਕਸ ਕਰਕੇ ਆਪਾਂ ਥੋੜੇ ਜਿਹੇ ਨਰਮ ਹੋਣ ਤੱਕ ਭੁੰਨ ਲਵਾਂਗੇ। ਤੇ ਪਿਆਜ਼ ਤੁਸੀਂ ਇਸ ਤਰ੍ਹਾਂ, ਜਿਹੜੇ ਪਿਆਜ਼ ਆਪਾਂ ਇਹਦੇ ਵਿੱਚ ਪਾਣੇ ਨੇ ਨਾ, ਇਹਨਾਂ ਦੀ ਕਟਿੰਗ ਤੁਸੀਂ ਕਿਸ ਤਰ੍ਹਾਂ ਵੀ ਕਰ ਸਕਦੇ ਹੋ, ਮਤਲਬ ਛੋਟੇ ਵੀ ਕੱਟ ਸਕਦੇ ਹੋ, ਮੋਟੇ ਵੀ ਕੱਟ ਸਕਦੇ ਹੋ ਤੇ ਇਸ ਤਰ੍ਹਾਂ ਦੇ ਲੰਬੇ ਵੀ ਕੱਟ ਸਕਦੇ ਹੋ। ਤੇ ਜਦੋਂ ਪਿਆਜ਼ ਭੁੱਜ ਕੇ ਥੋੜੇ ਜਿਹੇ ਨਰਮ ਹੋ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ ਤਿੰਨ ਵੱਡੇ ਸਾਈਜ਼ ਦੇ ਟਮਾਟਰ। ਤੇ ਟਮਾਟਰਾਂ ਦੇ ਨਾਲ ਹੀ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਕਾਜੂ। ਮੈਂ ਇੱਥੇ ਟੁਕੜਾ ਕਾਜੂ ਲਏ ਨੇ, ਤੁਸੀਂ ਪੂਰਾ ਵਾਲਾ ਸਾਬਤ ਕਾਜੂ ਵੀ ਲੈ ਸਕਦੇ ਹੋ। ਤੇ ਨਾਲ ਹੀ ਇੱਕ ਛੋਟਾ ਚਮਚ ਭਰ ਕੇ ਲੂਣ ਵੀ ਪਾਵਾਂਗੇ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਤੇ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਢੱਕ ਕੇ ਪਕਾਵਾਂਗੇ ਟਮਾਟਰਾਂ ਨੂੰ ਨਰਮ ਹੋਣ ਤੱਕ। ਤੇ ਇਹ ਲਓ ਜੀ, ਹੁਣ ਮੈਂ ਕੜਾਈ ਨੂੰ ਢੱਕ ਦਿੱਤਾ, ਗੈਸ ਦੀ ਫਲੇਮ ਨੂੰ ਕਰਤਾ ਮੀਡੀਅਮ ਤੇ ਹੁਣ ਥੋੜੀ ਦੇਰ ਪਕਾਵਾਂਗੇ ਜਦ ਤੱਕ ਕਿ ਟਮਾਟਰ ਨਰਮ ਨਹੀਂ ਹੋ ਜਾਂਦੇ। ਮੀਡੀਅਮ ਫਲੇਮ ਤੇ ਥੋੜੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਜੀ ਕਿ ਟਮਾਟਰ ਜਿਹੜੇ ਨੇ ਉਹ ਇੱਕਦਮ ਨਰਮ ਹੋ ਚੁੱਕੇ ਨੇ। ਤੇ ਬਸ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ ਤੇ ਇਹਨੂੰ ਹੁਣ ਨਾ ਆਪਾਂ ਚੰਗੀ ਤਰ੍ਹਾਂ ਠੰਡਾ ਹੋਣ ਦੇਵਾਂਗੇ। ਤੇ ਜਦੋਂ ਪਿਆਜ਼ ਟਮਾਟਰ ਹੋ ਜਾਣਗੇ ਅੱਛੀ ਤਰ੍ਹਾਂ ਠੰਡੇ, ਤੇ ਫਿਰ ਆਪਾਂ ਇਹਨਾਂ ਨੂੰ ਇੱਕ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਲਵਾਂਗੇ। ਤੇ ਨਾਲ ਹੀ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਪਾਣੀ ਤੇ ਪਾਣੀ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਤੇ ਗ੍ਰਾਈਂਡ ਕਰਕੇ ਨਾ ਇਸ ਤਰ੍ਹਾਂ ਦਾ ਸਮੂਥ ਪੇਸਟ ਬਣਾ ਲਵਾਂਗੇ। ਤੇ ਹੁਣ ਪਨੀਰ ਬਟਰ ਮਸਾਲੇ 'ਚ ਪਾਉਣ ਵਾਸਤੇ ਨਾ ਮੈਂ ਇੱਕ ਹੋਰ ਵਧੀਆ ਜਿਹਾ ਪੇਸਟ ਬਣਾਉਣ ਲੱਗੀ ਹਾਂ, ਜਿਹਦੇ ਵਾਸਤੇ ਲੈ ਰਹੀ ਹਾਂ ਇੱਥੇ ਮੈਂ 50 ਗ੍ਰਾਮ ਤਾਜ਼ਾ ਖੋਇਆ। ਤੇ ਖੋਏ ਦੇ ਨਾਲ ਹੀ ਆਪਾਂ ਮਿਕਸਰ ਦੇ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ 4 ਚਮਚ ਵੱਡੇ ਵਾਲੇ ਦੁੱਧ ਦੇ। ਤੇ ਦੁੱਧ ਆਪਾਂ ਇੱਥੇ ਗਰਮ ਨਹੀਂ ਲੈਣਾ, ਜਾਂ ਠੰਡਾ ਲੈਣਾ ਹੈ ਤੇ ਜਾਂ ਰੂਮ ਟੈਂਪਰੇਚਰ ਤੇ ਪਿਆ ਹੋਇਆ ਨਾਰਮਲ ਦੁੱਧ ਲੈਣਾ ਹੈ। ਤੇ ਹੁਣ ਦੁੱਧ ਔਰ ਖੋਏ ਨੂੰ ਗ੍ਰਾਈਂਡ ਕਰਕੇ ਨਾ ਇਹਨਾਂ ਦੋਨਾਂ ਚੀਜ਼ਾਂ ਦਾ ਫਾਈਨ ਪੇਸਟ ਬਣਾ ਲਵਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, ਐਸੇ ਕੜਾਈ ਦੇ ਵਿੱਚ ਪਾਵਾਂਗੇ 2 ਵੱਡੇ ਚਮਚ ਮੱਖਣ। ਤੇ ਆਪਾਂ ਅੱਜ ਬਣਾ ਰਹੇ ਹਾਂ paneer butter masala, ਤੇ ਇਸ ਕਰਕੇ ਇਹਨੂੰ ਜਿਹੜਾ ਤੜਕਾ ਦੇਣਾ ਉਹ ਵੀ ਆਪਾਂ ਮੱਖਣ ਦਾ ਹੀ ਦੇਵਾਂਗੇ। ਤੇ ਜਦੋਂ ਮੱਖਣ ਗਰਮ ਹੋ ਕੇ ਥੋੜਾ ਜਿਹਾ ਪਿਘਲ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਹੱਥ ਨਾਲ ਕ੍ਰਸ਼ ਕੀਤੀ ਹੋਈ ਇੱਕ ਛੋਟਾ ਚਮਚ ਕਸੂਰੀ ਮੇਥੀ। ਤੇ ਕਸੂਰੀ ਮੇਥੀ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਲਸਣ ਤੇ ਅਦਰਕ ਦਾ ਪੇਸਟ। ਤੇ ਇਹ ਸਾਰੀਆਂ ਚੀਜ਼ਾਂ ਨੂੰ ਨਾ ਹੁਣ ਆਪਾਂ ਕਸੂਰੀ ਮੇਥੀ ਨੂੰ ਔਰ ਲਸਣ ਅਦਰਕ ਵਾਲੇ ਪੇਸਟ ਨੂੰ ਮੱਖਣ ਦੇ ਵਿੱਚ ਮਿਕਸ ਕਰਕੇ ਥੋੜਾ ਜਿਹਾ ਭੁੰਨ ਲਵਾਂਗੇ। ਬਸ ਇਹ ਧਿਆਨ ਰੱਖਣਾ ਹੈ ਕਿ ਜਿਹੜੀ ਕਸੂਰੀ ਮੇਥੀ ਪਾਈ ਹੈ ਨਾ, ਉਹ ਸੜਨੀ ਨਹੀਂ ਚਾਹੀਦੀ।
ਤੇ ਲਸਣ ਅਦਰਕ ਦਾ ਪੇਸਟ ਭੁੰਨਣ ਲੱਗਿਆ ਨਾ ਆਪਾਂ ਗੈਸ ਦੀ ਫਲੇਮ ਸਿਮ ਕਰ ਲੈਣੀ ਹੈ। ਤੇ ਜਦੋਂ ਲਸਣ ਅਦਰਕ ਦਾ ਪੇਸਟ ਭੁੱਜ ਜਾਏਗਾ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਇਹਨੂੰ ਵੀ ਹੁਣ ਮੱਖਣ ਦੇ ਵਿੱਚ ਭੁੰਨ ਲਵਾਂਗੇ। ਇਹ ਕਸ਼ਮੀਰੀ ਲਾਲ ਮਿਰਚਾਂ ਪਾਉਣ ਨਾਲ ਨਾ ਜਿਹੜਾ paneer butter masala ਉਹਦਾ ਕਲਰ ਬਹੁਤ ਹੀ ਵਧੀਆ ਆਏਗਾ, ਕਲਰ ਪਾਉਣ ਦੀ ਜ਼ਰੂਰਤ ਨਹੀਂ ਪਏਗੀ। ਤੇ ਬਸ ਇਹ ਕਸ਼ਮੀਰੀ ਲਾਲ ਮਿਰਚਾਂ ਦੇ ਪਾਊਡਰ ਨੂੰ ਥੋੜਾ ਜਿਹਾ ਭੁੰਨ ਕੇ ਆਪਾਂ ਨਾਲ ਹੀ ਪਾ ਦੇਵਾਂਗੇ ਇਹ ਪੇਸਟ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਔਰ ਕਾਜੂ ਵਾਲਾ ਪੇਸਟ। ਇਹ ਥੋੜਾ ਜਿਹਾ ਜੱਗ ਵਿੱਚ ਲੱਗਿਆ ਹੋਇਆ ਨਾ, ਥੋੜਾ ਪਾਣੀ ਪਾ ਕੇ ਇਹਨੂੰ ਵੀ ਕੱਢ ਲਵਾਂਗੇ। ਤੇ ਇਹਦੇ ਵਿੱਚ ਮੈਂ ਕੱਪ ਦਾ ਚੌਥਾ ਹਿੱਸਾ ਪਾਣੀ ਪਾ ਕੇ ਸਾਰਾ ਪੇਸਟ ਕੱਢ ਲਿਆ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਫੁੱਲ ਕਰਕੇ ਨਾ, ਫੁੱਲ ਫਲੇਮ ਤੇ ਆਪਾਂ ਇਹ ਜਿਹੜੀ ਪੇਸਟ ਤਿਆਰ ਕੀਤਾ ਹੈ ਨਾ ਜਿਹੜੀ ਗ੍ਰੇਵੀ ਵਾਸਤੇ, ਇਹਨੂੰ ਤੇਲ ਵਿੱਚ ਯਾਨੀ ਕਿ ਮੱਖਣ ਦੇ ਵਿੱਚ ਮਿਕਸ ਕਰਕੇ ਤੇ ਥੋੜੀ ਦੇਰ ਪਕਾਵਾਂਗੇ ਢੱਕ ਕੇ। ਇਹ ਲਓ ਜੀ, ਇਹ ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ। ਤੇ ਤੁਸੀਂ ਮੱਖਣ ਦੇ ਨਾਲ ਨਾ ਥੋੜਾ ਜਿਹਾ ਤੇਲ ਵੀ ਪਾ ਸਕਦੇ ਹੋ, ਯਾਨੀ ਕਿ ਕੁਕਿੰਗ ਆਇਲ। ਤੇ ਇਹਨੂੰ ਹੁਣ ਢੱਕ ਦਿੱਤਾ ਤੇ ਢੱਕ ਕੇ ਪਕਾਵਾਂਗੇ 5 ਤੋਂ 7 ਮਿੰਟ ਤੱਕ। ਫੁੱਲ ਫਲੇਮ ਤੇ 7 ਮਿੰਟ ਤੱਕ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਗੈਸ ਦੀ ਫਲੇਮ ਨੂੰ ਆਪਾਂ ਸਿਮ ਕਰ ਲਵਾਂਗੇ। ਔਰ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਜਿਹੜਾ ਪਿਆਜ਼ ਟਮਾਟਰ ਵਾਲਾ ਪੇਸਟ ਸੀ ਨਾ, ਜਿਹੜਾ ਗ੍ਰੇਵੀ ਵਾਸਤੇ ਬਣਾਇਆ ਸੀ, ਉਹ ਵਧੀਆ ਪੱਕ ਗਿਆ, ਪਹਿਲੇ ਨਾਲੋਂ ਗਾੜਾ ਵੀ ਹੋ ਗਿਆ। ਪਿਆਜ਼ ਟਮਾਟਰ ਪੱਕੇ ਤਾਂ ਪਹਿਲਾਂ ਹੀ ਹੋਏ ਸੀ, ਪਰ ਫਿਰ ਵੀ ਜੇ ਥੋੜਾ ਜਿਹਾ ਹੋਰ ਪਕਾਵਾਂਗੇ ਨਾ ਤੇ ਸਬਜ਼ੀ ਦਾ ਸਵਾਦ ਯਾਨੀ ਕਿ ਪਨੀਰ ਦਾ ਸਵਾਦ ਬਹੁਤ ਹੀ ਵਧੀਆ ਆਏਗਾ। ਤੇ ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਧਨੀਆ ਪਾਊਡਰ, ਅੱਧਾ ਛੋਟਾ ਚਮਚ ਗਰਮ ਮਸਾਲਾ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲੂਣ। ਬਸ ਉਹ ਲੂਣ ਜਿਹੜਾ ਹੈ ਨਾ, ਇਹ ਪੇਸਟ ਦੇ ਵਿੱਚ ਚੈੱਕ ਕਰਕੇ ਫੇਰ ਪਾਣਾ ਹੈ। ਮੈਨੂੰ ਥੋੜਾ ਜਿਹਾ ਘੱਟ ਲੱਗ ਰਿਹਾ ਸੀ, ਇਸ ਕਰਕੇ ਮੈਂ ਪਾਇਆ ਹੈ, ਕਿਉਂਕਿ ਆਪਾਂ ਇਹਦੇ ਵਿੱਚ ਹਜੇ ਹੋਰ ਬੜੀਆਂ ਸਾਰੀਆਂ ਚੀਜ਼ਾਂ ਪਾਣੀਆਂ ਨੇ। ਤੇ ਨਾਲ ਹੀ ਪਾਵਾਂਗੇ ਖੋਏ ਹੋਰ ਦੁੱਧ ਵਾਲਾ ਪੇਸਟ ਜਿਹੜਾ ਆਪਾਂ ਬਣਾਇਆ ਸੀ। ਤੇ ਇਹਦੇ ਨਾਲ ਤੇ ਸਬਜ਼ੀ ਦਾ ਸਵਾਦ ਇੱਕਦਮ ਅਲਟੀਮੇਟ ਬਣੇਗਾ, ਬਹੁਤ ਹੀ ਵਧੀਆ ਇੱਕਦਮ ਕਰੀਮੀ ਸਬਜ਼ੀ ਬਣੇਗੀ ਔਰ ਇਹਦਾ ਜਿਹੜਾ ਰਿਚ, ਇੱਕਦਮ ਰਿਚ ਸਵਾਦ ਆਏਗਾ। Paneer butter masala ਨੂੰ ਹੋਰ ਜ਼ਿਆਦਾ ਕਰੀਮੀ ਔਰ ਟੇਸਟੀ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਫਰੈਸ਼ ਕਰੀਮ। ਤੇ ਕਰੀਮ ਦੀ ਜਗ੍ਹਾ ਤੁਸੀਂ ਮਲਾਈ ਵੀ ਪਾ ਸਕਦੇ ਹੋ, ਪਰ ਆਪਾਂ ਅੱਜ ਬਣਾ ਰਹੇ ਹਾਂ ਇੱਕਦਮ ਰੈਸਟੋਰੈਂਟ ਸਟਾਈਲ ਤੇ ਮੈਂ ਇਹਦੇ ਵਿੱਚ ਪਾਈ ਹੈ ਕਰੀਮ। ਤੇ ਘਰ ਵਿੱਚ ਬਣਾਵਾਂਗੇ ਤਾਂ ਆਪਾਂ ਕਰੀਮ ਵੀ ਪਾ ਸਕਦੇ ਹਾਂ, ਘਰ ਵਿੱਚ ਹੀ ਬਣਾ ਰਹੇ ਹਾਂ, ਯਾਨੀ ਕਿ ਮਲਾਈ ਵੀ ਪਾ ਸਕਦੇ ਹਾਂ, ਹੈ ਨਾ। ਜਿਹੜੀ ਚੀਜ਼ ਤੁਹਾਡੇ ਕੋਲ ਹੋਵੇ ਉਹ ਪਾ ਲਵੋ। ਤੇ ਬਸ ਇਹ ਖੋਏ ਵਾਲਾ ਪੇਸਟ ਹੋਰ ਕਰੀਮ ਪਾਉਂਦੇ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗ੍ਰੇਵੀ ਦਾ ਟੈਕਸਚਰ ਹੈ ਨਾ, ਇੱਕਦਮ ਚੇਂਜ ਹੋ ਗਿਆ, ਹੈ ਨਾ। ਲੱਗ ਰਿਹਾ ਨਾ ਬਿਲਕੁਲ ਜਿਵੇਂ ਰੈਸਟੋਰੈਂਟ 'ਚ ਆਪਾਂ ਖਾਂਦੇ ਹਾਂ, ਹੈ ਨਾ, ਬਿਲਕੁਲ ਉਸੇ ਕਲਰ ਵਿੱਚ ਆ ਗਈ ਹੈ ਗ੍ਰੇਵੀ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ ਆਪਾਂ ਇਹਦੇ ਵਿੱਚ ਹੁਣ ਥੋੜਾ ਜਿਹਾ ਪਾਵਾਂਗੇ ਪਾਣੀ। ਤੇ ਪਾਣੀ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ। ਤੇ ਕੱਪ ਦਾ ਚੌਥਾ ਹਿੱਸਾ ਆਪਾਂ ਪਹਿਲਾਂ ਪਾਇਆ ਜਦੋਂ ਪੇਸਟ ਕੱਢਿਆ ਸੀ ਜੱਗ ਦੇ ਵਿੱਚੋਂ, ਹਨਾ। ਤੇ ਕੱਪ ਦਾ ਚੌਥਾ ਹਿੱਸਾ ਹੁਣ ਪਾਇਆ, ਟੋਟਲ ਹੋ ਗਿਆ ਅੱਧਾ ਕੱਪ ਪਾਣੀ। ਇਹ ਪਾਣੀ ਆਪਾਂ ਗ੍ਰੇਵੀ ਦੀ consistency ਸੈੱਟ ਕਰਨ ਵਾਸਤੇ ਪਾਇਆ ਹੈ। ਜੇ ਤੁਹਾਡੇ ਕੋਲ ਖੋਇਆ ਨਾ ਹੋਵੇ ਜਾਂ ਖੋਇਆ ਨਾ ਪਾਣਾ ਚਾਹੁੰਦੇ ਹੋਵੋ ਨਾ, ਤੇ ਉਹਦੀ ਜਗ੍ਹਾ ਫਿਰ ਤੁਸੀਂ ਕੀ ਕਰੋਗੇ ਕਿ ਕਰੀਮ ਦੀ ਕੁਆਂਟੀਟੀ ਵਧਾ ਦਿਓ ਤੇ ਜਾਂ ਫਿਰ ਮਲਾਈ ਪਾ ਲਵੋ। ਆਪਾਂ ਕਰੀਮੀ ਟੈਕਸਚਰ ਤਾਂ ਦੇਣਾ ਹੀ ਹੈ ਨਾ ਇਹਨੂੰ ਵਧੀਆ ਜਿਹਾ। ਤੇ ਬਸ ਹੁਣ ਫਿਰ ਗੈਸ ਦੀ ਫਲੇਮ ਨੂੰ ਤੇਜ਼ ਕਰ ਦੇਵਾਂਗੇ। ਤੇ ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਕੱਟਿਆ ਹੋਇਆ 300 ਗ੍ਰਾਮ ਪਨੀਰ। ਪਨੀਰ ਦੇ ਨਾਲ ਹੀ ਪਾ ਦੇਵਾਂਗੇ ਕੱਟਿਆ ਹੋਇਆ ਹਰਾ ਧਨੀਆ।
ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰੇਵੀ ਦੇ ਵਿੱਚ ਮਿਕਸ ਕਰ ਦਵਾਂਗੇ। ਸਾਰੀਆਂ ਚੀਜ਼ਾਂ ਨਾਲ ਮੇਰਾ ਮਤਲਬ ਹੈ ਪਨੀਰ ਹੋਰ ਧਨੀਏ ਨੂੰ। ਤੇ ਤੁਸੀਂ ਲੁੱਕ ਦੇਖੋ ਇਹਦਾ ਗ੍ਰੇਵੀ ਦਾ, ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਤੇ ਬਸ ਹੁਣ ਮਿਕਸ ਕਰਨ ਤੋਂ ਬਾਅਦ ਫਿਰ ਤੋਂ ਢੱਕ ਦਵਾਂਗੇ ਸਿਰਫ 5 ਮਿੰਟ ਵਾਸਤੇ, ਤਾਂ ਕਿ ਪਨੀਰ ਜਿਹੜਾ ਹੈ ਸੌਫਟ ਵੀ ਹੋ ਜਾਵੇ ਤੇ ਨਾਲੇ ਇਹਦੇ ਵਿੱਚ ਅੱਛੀ ਤਰ੍ਹਾਂ ਰਸ ਮਿਸ ਜਾਏ। ਗੈਸ ਦੀ ਫਲੇਮ ਨੂੰ ਹੁਣ ਕਰ ਲਾਂਗੇ ਆਪਾਂ ਮੀਡੀਅਮ ਟੂ ਲੋ। ਪਨੀਰ ਪਾ ਕੇ 5 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਸਾਡਾ ਇਹ ਬਹੁਤ ਹੀ ਵਧੀਆ ਕਰੀਮੀ ਕਰੀਮੀ ਰੈਸਟੋਰੈਂਟ ਵਰਗਾ paneer butter masala ਹੋ ਗਿਆ ਤਿਆਰ। ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ। ਜਦੋਂ ਵੀ ਘਰ ਵਿੱਚ ਕੋਈ ਪ੍ਰਾਹੁਣੇ ਆਉਣ ਜਾਂ ਘਰ ਵਿੱਚ ਕੋਈ ਛੋਟਾ-ਮੋਟਾ ਫੰਕਸ਼ਨ ਹੋਵੇ ਨਾ, ਤੇ ਤੁਹਾਨੂੰ ਸੋਚਣ ਦੀ ਬਿਲਕੁਲ ਲੋੜ ਨਹੀਂ ਹੈ। ਬਸ ਇਸ ਤਰ੍ਹਾਂ ਦਾ paneer butter masala ਬਣਾ ਕੇ ਸਭ ਨੂੰ ਖਵਾਓ, ਸਭ ਬਹੁਤ ਖੁਸ਼ ਹੋ ਕੇ ਖਾਣਗੇ, ਤੁਹਾਡੀ ਬਹੁਤ ਤਾਰੀਫ ਕਰਨਗੇ। ਸਰਵ ਕਰਨ ਲੱਗਿਆਂ ਉੱਪਰੋਂ ਦੀ ਪਾਓ ਮੱਖਣ ਤੇ ਸਾਰੇ ਉਂਗਲਾਂ ਚੱਟ ਚੱਟ ਕੇ ਖਾਣਗੇ।